ਹੈਲੋ ਜੀ, ਸਤਿ ਸ੍ਰੀ ਅਕਾਲ। Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਨਵੇਂ ਸੂਟਾਂ ਦੀ। ਸੋ ਨਵੇਂ-ਨਵੇਂ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਐਂਡ ਤੱਕ ਬਹੁਤ ਅਲੱਗ-ਅਲੱਗ ਡਿਫਰੈਂਟ ਕਨਸੈਪਟ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਸੋ ਅੱਜ ਦੀ ਜਿਹੜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਦੇਖੋ ਨਵੇਂ-ਨਵੇਂ ਸੂਟ। ਸੋ ਨਵੇਂ-ਨਵੇਂ ਸੂਟ ਦੇਖਣ ਲਈ ਸਭ ਤੋਂ ਪਹਿਲਾਂ ਜਿਹੜਾ ਪ੍ਰਿੰਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਉਹਦੀ ਆਪਾਂ ਇਨਫੋਰਮੇਸ਼ਨ ਨਾਲ ਦਿੱਤੀ ਹੋਈ ਹੈ। ਸੋ ਉਹ ਹੈਗੀ shirt pure Giza cotton digital print with hand work, bottom viscose rayon ਦੀ ਹੋਏਗੀ ਤੇ ਸ਼ਿਫੋਨ ਦਾ ਜਿਹੜਾ ਨਾਲ ਪਿਓਰ ਦਾ ਦੁਪੱਟਾ ਹੋਏਗਾ। ਬਾਕੀ ਤੁਸੀਂ ਇਹਦੇ ਵਿੱਚ ਜਿਹੜੇ ਕਲਰਸ ਹੈਗੇ ਆ, ਤੁਸੀਂ ਦੇਖ ਹੀ ਸਕਦੇ ਹੋ ਸਕਰੀਨ ਦੇ ਉੱਪਰ। ਸੋ ਸੋਹਣੇ ਸੋਹਣੇ ਕਲਰਸ ਆਪਾਂ ਲੈ ਕੇ ਆਏ ਆ। ਰੈੱਡ ਆਏਗਾ, ਫਿਰ ਯੈਲੋ ਕਲਰ, ਉਸ ਤੋਂ ਬਾਅਦ ਜਿਹੜਾ ਨੈਕਸਟ ਆਏਗਾ ਬਲੈਕ ਕਲਰ ਜੀ। ਇਹਦੇ ਵਿੱਚ ਇਹਦੇ ਵਿੱਚ ਇੱਕ ਕਲਰ ਹੋਰ ਹੈ ਜੀ, ਗ੍ਰੀਨ ਕਲਰ। ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਸੋ ਫਰਸਟ ਕਨਸੈਪਟ ਦੇ ਵਿੱਚ ਆਪਾਂ ਤੁਹਾਡੇ ਕੋਲੇ ਚਾਰ ਕਲਰਸ ਲੈ ਕੇ ਆਏ ਆ। ਉਸ ਤੋਂ ਬਾਅਦ ਨੈਕਸਟ ਵੀਡੀਓ ਦੇ ਵਿੱਚ ਜਿਹੜਾ ਸੂਟ ਦਿਖਾ ਰਹੇ ਤੁਹਾਨੂੰ, ਸ਼ਰਟ ਆਏਗੀ pure viscose organza silk digital print with hand work, Russian silk the bottom ਆਏਗੀ ਤੇ ਵਿਸਕੋਸ ਔਰ ਦਾ ਹੀ ਦੁਪੱਟਾ ਆਏਗਾ ਇਹਦੇ ਨਾਲ, ਸਿਲਕ ਦਾ, ਪਿਓਰ ਸਿਲਕ ਦਾ ਦੁਪੱਟਾ ਹੋਏਗਾ ਜਿਹਦੇ ਨਾਲ। ਸੋ ਤੁਸੀਂ ਸਰਦਾਰੀ LOOK ਦੇ ਜਿਹੜੇ ਚਾਰ ਕਲਰ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਆਏਗਾ shirt pure crush Lakme silk crystal panel work with inner, bottom ਆਏਗੀ ਜੀ ਇਹਦੀ ਸੇਮ ਪਲੇਨ ਤੇ ਦੁਪੱਟਾ ਵੀ ਔਰਗੈਂਜ਼ਾ ਦਾ ਹੀ ਆਏਗਾ। ਬਹੁਤ ਸੋਹਣਾ ਦੁਪੱਟਾ, ਫੋਰ ਸਾਈਡਡ ਵਰਕ ਕੀਤਾ ਹੋਇਆ, ਇਹਦੀ ਨੈਕ ਤੇ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਬਹੁਤ ਸੋਹਣਾ। ਸੋ ਇਹਦੀ ਲੈਂਥ ਦਾ ਵੀ ਤੁਹਾਨੂੰ ਕੋਈ ਇਸ਼ੂ ਨਹੀਂ ਆਏਗਾ, ਮੀਡੀਅਮ ਲੈਂਥ ਹੋਏਗੀ ਤੇ ਇਹਦੇ ਵਿੱਚ ਕਲਰ ਵੀ ਬਹੁਤ ਸੋਹਣੇ ਸੋਹਣੇ ਆਏ ਹੋਏ ਆ ਜੀ। ਸੋ ਗਰਲਿਸ਼ LOOK ਦੇ ਸੂਟ ਆ ਸਾਰੇ, ਇਹ ਸਾਰੇ ਹੀ ਗਰਲਿਸ਼ ਕਲਰ ਹੈ ਸੋਹਣੇ ਸੋਹਣੇ। ਸੋ ਇਹਦੇ ਵਿੱਚ ਇੱਕ ਜਿਹੜਾ ਲਾਸਟ ਕਲਰ ਹੈ ਪੀਚ ਕਲਰ, ਇਹ ਬਹੁਤ ਪਿਆਰਾ ਕਲਰ ਹੈ ਜੀ। ਪੀਚ, ਪਿੰਕ, ਸਕਾਈ ਤੇ ਯੈਲੋ, ਚਾਰ ਕਲਰ ਇਹਦੇ ਵਿੱਚ ਆਪਣੇ ਕੋਲ ਆਏ ਨੇ। ਸੋ ਨੈਕਸਟ ਆਏਗੀ pure Giza cotton digital print with hand work the shirt, bottom Giza cotton the digital print ਵਾਲੀ, ਸ਼ਿਫੋਨ ਦਾ ਡਿਜੀਟਲ ਪ੍ਰਿੰਟ ਵਾਲਾ ਨਾਲ ਦੁਪੱਟਾ ਆਏਗਾ। ਪਿਓਰ ਦਾ ਸੂਟ ਹੈ ਜੀ, ਪਿਓਰ ਦਾ ਹੀ ਦੁਪੱਟਾ ਹੋਏਗਾ। ਫੁੱਲ ਪੰਜ ਮੀਟਰ ਦਾ ਸੂਟ ਹੋਏਗਾ ਤੇ ਢਾਈ ਮੀਟਰ ਦਾ ਦੁਪੱਟਾ, ਪੂਰਾ ਖੁੱਲ੍ਹਾ ਡੁੱਲਾ ਤੇ ਸੋਹਣਾ ਦੁਪੱਟਾ ਹੋਊਗਾ ਜੀ, ਪੂਰਾ ਸਰਦਾਰੀ LOOK ਦਾ। ਸੋ ਇਹਦੇ ਵਿੱਚ ਵੀ ਕਲਰ ਸੋਹਣੇ ਸੋਹਣੇ ਆਏ ਹੋਏ ਜੀ। ਮਹਿੰਦੀ ਕਲਰ, ਫਿਰ ਪਰਪਲ ਕਲਰ ਆਏਗਾ, ਇੱਕ ਇਹਦੇ ਵਿੱਚ ਬਲੈਕ ਕਲਰ ਆਇਆ ਜੀ, ਉਹ ਵੀ ਬਲੈਕ ਤੇ ਕਰੀਮ ਰੰਗ ਦੇ ਵਿੱਚ ਬਹੁਤ ਸੋਹਣਾ ਕੰਬੀਨੇਸ਼ਨ ਹੈ।
ਪ੍ਰੋਪ ਇਹ ਬਲੈਕ ਦੀ ਟੋਨ ਜੀ ਕਹਿ ਸਕਦੇ ਹਾਂ, ਬਟ ਇਹ ਪ੍ਰੋਪਰ ਜਿਹੜਾ ਆਪਾਂ ਨੂੰ ਮਾਊਸ ਕਲਰ ਦਿਖ ਰਿਹਾ, ਮਿਕਸ ਕਲਰ ਜਿਹਾ ਸਾਰਾ ਇਹ। Next viscose khadi with viscose organza dupatta, premium machine work ਕੀਤਾ ਬਾਟਮ ਤੇ ਸਲੀਵਸ ਦੇ ਉੱਪਰ, ਤੇ ਦੁਪੱਟਾ ਪਿਓਰ ਦਾ ਹੀ ਆਏਗਾ ਜੀ ਇਹਦੇ ਨਾਲ। ਤੇ ਤੁਸੀਂ ਵਰਕ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਸੂਟ ਦੇ ਉੱਪਰ। ਇਹਦੀ ਬਾਟਮ ਦੇ, ਸਲੀਵਸ ਤੇ ਗਲੇ ਦੇ ਉੱਪਰ ਜਿਹੜਾ ਸਾਰਾ ਵਰਕ ਕੀਤਾ ਹੋਇਆ, ਤੇ ਦੁਪੱਟੇ ਦੇ ਉੱਪਰ ਫੋਰ ਸਾਈਡ ਲੈਸ ਲਾ ਕੇ, ਤੇ ਫਰੰਟ ਤੇ ਵੀ ਜਿਹੜੀ ਮਤਲਬ ਕਿ ਸੈਂਟਰ ਦੇ ਵਿੱਚ ਵੀ ਇਹਦੇ ਲੈਸ ਲੱਗੀ ਹੋਈ ਹੈ। ਬਹੁਤ ਸੋਹਣਾ ਸੂਟ ਬਣੇਗਾ ਜੀ ਸਟਿਚ ਹੋਣ ਤੋਂ ਬਾਅਦ। ਇਹਦੀ ਫਸਟਲੀ ਇਹਦੀ ਲੈਂਥ ਦੀ ਤੁਹਾਨੂੰ ਕੋਈ ਇਸ਼ੂ ਨਹੀਂ ਆਏਗਾ। ਸੋ ਇਹਦੀ ਜਿਹੜਾ, ਕਿਉਂਕਿ ਆਪਾਂ ਇਹਦੇ ਘੇਰੇ ਦੇ ਉੱਪਰ ਵਰਕ ਨਹੀਂ ਕਰਵਾਇਆ, ਸੋ ਜਿੰਨੀ ਮਰਜ਼ੀ ਲੈਂਥ ਤੁਸੀਂ ਇਹਦੀ ਰੱਖ ਸਕਦੇ ਹੋ। ਕਲਰਸ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਸੋਹਣੇ ਸ਼ੇਡ ਨੇ। ਸੋ ਟ੍ਰੈਂਡ ਦੇ ਅਕੋਰਡਿੰਗ ਹੀ ਆਪਾਂ ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਟ੍ਰੈਂਡ ਦੇ ਅਕੋਰਡਿੰਗ ਆਪਾਂ ਵਰਕ ਕਲਰਸ ਸਿਲੈਕਟ ਕੀਤੇ ਆ। ਸੋ ਉਸ ਤੋਂ ਬਾਅਦ ਆਏਗਾ ਏਕੇ ਟੈਕਸ ਦੀ ਮੈਚਿੰਗ ਆਏਗੀ ਜੀ। ਇਹ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਤੇ ਬਹੁਤ ਜ਼ਿਆਦਾ ਡਿਮਾਂਡਿੰਗ ਸੂਟ ਨੇ ਇਹ। ਸੋ ਆਪਾਂ ਫੇਰ ਦੁਬਾਰਾ ਇਸ ਲਈ ਤੁਹਾਡੇ ਲਈ ਇਹ ਸੂਟ ਲੈ ਕੇ ਆਏ ਹਾਂ। ਕਲਰ ਤਾਂ ਤੁਸੀਂ ਇਹਦੇ ਵਿੱਚ ਚੈੱਕ ਕਰ ਹੀ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਸ਼ੇਡਸ ਨੇ। ਸ਼ਰਟ ਦੇ ਨਾਲ ਨਾਲ ਜਿਹੜੀ ਬਾਟਮ ਹੈ ਉਹ ਵੀ ਪ੍ਰਿੰਟਿੰਗ ਹੋਏਗੀ ਜੀ, ਇਹ ਨਹੀਂ ਕਿ ਬਾਟਮ ਪਲੇਨ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਟੈਬੀ ਪ੍ਰਿੰਟ ਦਾ ਜਿਹੜੀ ਇਹ ਚੁੰਨੀ ਹੈ ਜੀ ਆਏਗੀ ਇਹਦੇ ਨਾਲ। ਉਹ ਤਾਂ ਆਨਲਾਈਨ ਜਿਹੜੇ ਪਹਿਲਾਂ ਸੀਗੇ ਆਲ ਓਵਰ ਸੂਟ ਸੀਗੇ, ਮਤਲਬ ਕਿ ਮੈਚਿੰਗ ਨਾਲ, ਤੇ ਉਸ ਤੋਂ ਬਾਅਦ ਇਹ ਸੂਟ ਅਲੱਗ ਤੇ ਇੱਕ ਹੈਂਡ ਵਰਕ ਦਾ ਸੂਟ ਹੈ ਜੀ ਇਹ। ਇਹਦੇ ਵਿੱਚ ਆਪਣੇ ਕੋਲ ਸਿੰਗਲ ਕਲਰ ਤੇ ਸਿੰਗਲ ਡਿਜ਼ਾਈਨ ਰਹਿ ਗਿਆ। ਸੋ ਇਨਫੋਰਮੇਸ਼ਨ ਹੈ ਜਿਹੜੀ ਤੁਸੀਂ ਪੜ੍ਹ ਸਕਦੇ ਹੋ ਸੂਟ ਬਾਰੇ। ਮਹਿੰਦੀ ਹਲਦੀ ਕਲਰ ਦਾ ਸੂਟ ਆਏਗਾ ਇਹ। ਉਸ ਤੋਂ ਬਾਅਦ ਇਹ ਆਏਗਾ ਜੀ ਫੁਲਕਾਰੀ ਵਾਲਾ ਸੂਟ। ਇਹ ਵੀ ਬਹੁਤ ਸੋਹਣਾ ਸੂਟ ਹੈ, ਟ੍ਰੈਂਡ ਦੇ ਵਿੱਚ। ਇਹ ਖਾਦੀ ਦਾ ਸੂਟ ਹੈ ਜੀ ਇਹ। ਸੋ ਇਹ ਪੈਚ ਵਰਕ ਵਾਲਾ ਸੂਟ ਹੈ ਕਾਟਨ ਦੇ ਉੱਪਰ। ਇਹਦੇ ਫਰੰਟ ਦੇ ਉੱਪਰ ਪੈਚ ਲੱਗਿਆ ਹੋਇਆ, ਨੈਕ ਤੇ ਤੇ ਦੁਪੱਟੇ ਦੇ ਉੱਪਰ ਵੀ। ਉਸ ਤੋਂ ਬਾਅਦ ਇਹ ਔਰਗੈਂਜ਼ਾ ਦੇ ਸੂਟ ਹੈ ਜੀ। ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਸਾਰੇ ਸੂਟ। ਸੋ ਇਹਦੀ ਨੈਕ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ ਬਹੁਤ ਸੋਹਣੀ, ਫਰੰਟ ਦੇ ਉੱਪਰ ਵੀ ਇਦਾਂ ਲੇਸ ਲੱਗੀ ਹੋਈ ਹੈ ਸਾਰੀ। ਦੁਪੱਟਾ ਜਿਹੜਾ ਡਬਲ ਡਾਈ ਹੋਏਗਾ ਤੇ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਵੀ ਇਹਦੇ ਕੀਤਾ ਹੋਇਆ ਬਹੁਤ ਸੋਹਣਾ। ਬਹੁਤ ਟ੍ਰੈਂਡਿੰਗ ਤੇ ਮੋਸਟ ਡਿਮਾਂਡਿੰਗ ਸੂਟਸ ਨੇ ਆਪਣੇ। ਸੋ ਆਪਾਂ ਰਿਪੀਟ ਤੇ ਫਿਰ ਤੋਂ ਲੈ ਕੇ ਆਏ ਆ। ਇੱਕ ਹੈ ਜਿਹੜਾ ਜੀ ਕਰੇਪ ਦੇ ਉੱਪਰ ਆਪਾਂ ਵਰਕ ਕਰਵਾਇਆ ਹੋਇਆ। ਵਰਕ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ, ਤੇ ਵਰਕ ਦੇ ਜੇ ਵਿੱਚ ਜੋ ਆਪਾਂ ਕਲਰ ਪਾਏ ਉਹੀ ਸੇਮ ਦੁਪੱਟੇ ਦੇ ਉੱਪਰ ਵਿੱਚ ਆਪਾਂ ਕਲਰਸ ਪਾਏ ਤੇ ਦੁਪੱਟੇ ਦੇ ਉੱਪਰ ਲੇਸ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਨੈਕਸਟ ਸੂਟ ਦਿਖਾਉਂਦੇ ਆ ਜੀ ਪਿਓਰ ਟੈਬੀ ਡਿਜੀਟਲ ਪ੍ਰਿੰਟ ਤੇ। ਟੈਬੀ ਦਾ ਜਿਹੜਾ ਅੱਜਕੱਲ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ।
ਸੋ ਪ੍ਰਿੰਟ ਤੁਸੀਂ ਇਹਨਾਂ ਦੇ ਸਾਰੇ ਚੈੱਕ ਕਰ ਸਕਦੇ ਹੋ ਵੀ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਆਏ ਇਹਦੇ ਵਿੱਚ। ਇਹ ਸਾਰੇ ਸੂਟ ਆ ਜਿਹੜੇ ਲਾਈਨਿੰਗ ਨਾਲ ਹੀ ਸਟਿਚ ਹੋਣਗੇ, ਸਟਿਚ ਹੋਣ ਤੋਂ ਬਾਅਦ ਬਹੁਤ ਪਿਆਰੇ ਲੱਗਦੇ। ਸੋ ਆਪਾਂ ਇਹਨਾਂ ਦੇ ਉੱਪਰ ਆਪਦੀ ਡਿਜ਼ਾਈਨਿੰਗ ਵੀ ਕਰ ਸਕਦੇ ਹਾਂ। ਤੁਸੀਂ ਇਹਦੇ ਵਿੱਚ ਜਿਹੜੇ ਕਲਰ ਦੇ ਸਾਰੇ ਦੇਖ ਸਕਦੇ ਹੋ, ਡਿਫਰੈਂਟ ਡਿਫਰੈਂਟ ਕਲਰਸ ਲੈ ਕੇ ਆਏ ਹਾਂ। ਕਲਰ ਵੀ ਜਿਹੜਾ ਨਿਓਨ ਸ਼ੇਡਸ ਆ ਜਿਹੜੇ ਹੁਣ ਡਿਮਾਂਡ ਦੇ ਵਿੱਚ ਚੱਲ ਰਹੇ ਨੇ, ਬਹੁਤ ਸੋਹਣੇ ਲੱਗਦੇ ਆ ਸਟਿਚ ਹੋਣ ਤੋਂ ਬਾਅਦ, ਕਿਉਂਕਿ ਇਸ ਵੈਦਰ ਦੇ ਵਿੱਚ ਨਿਓਨ ਕਲਰ ਆ ਜਿਹੜੇ ਪਾਏ ਹੋਏ ਬਹੁਤ ਪਿਆਰੇ ਲੱਗਦੇ ਨੇ। ਸੋ ਇੱਕ ਗ੍ਰੀਨ ਕਲਰ, ਇਹ ਪ੍ਰਿੰਟ ਹੈ ਜਿਹੜਾ ਮੋਸਟ ਡਿਮਾਂਡਿੰਗ ਤੇ ਹਮੇਸ਼ਾ ਫੇਵਰੇਟ ਪ੍ਰਿੰਟ ਰਿਹਾ ਸਾਰਿਆਂ ਦਾ। ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ। ਉਸ ਤੋਂ ਬਾਅਦ ਬਲੈਕ ਕਲਰ, ਇਹ ਤਾਂ ਹੈ ਹੀ ਸੋਹਣਾ, ਬਹੁਤ ਸੋਹਣਾ ਲੱਗੇਗਾ ਸਟਿਚ ਹੋਣ ਤੋਂ ਬਾਅਦ। ਨੈਕਸਟ ਇਹ ਵਾਲਾ ਮਲਟੀ ਕਲਰ ਦੇ ਵਿੱਚ ਆਏਗਾ ਜੀ, ਸਾਰੇ ਹੀ ਕਲਰਸ ਆਉਣਗੇ ਇਹਦੇ ਵਿੱਚ। ਉਸ ਤੋਂ ਬਾਅਦ ਚੈਰੀ ਕਲਰ ਆ ਗਿਆ। ਪ੍ਰਿੰਟ ਸਾਰੇ ਤੁਹਾਨੂੰ ਅਲੱਗ-ਅਲੱਗ ਹੀ ਮਿਲਣਗੇ, ਬਹੁਤ ਸੋਹਣੇ ਸੋਹਣੇ ਪ੍ਰਿੰਟ। ਇਹ ਕਲਰ ਵੀ ਦੇਖ ਲਓ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਬਿਲਕੁਲ ਇੱਕ ਇੱਦਾਂ ਲੱਗ ਰਿਹਾ ਜਿੱਦਾਂ ਪੇਂਟ ਕੀਤਾ ਹੁੰਦਾ ਸੂਟ ਦੇ ਉੱਪਰ, ਪੇਂਟ ਵਾਲਾ ਪ੍ਰਿੰਟ ਹੈ ਜੀ ਇਹ। ਉਸ ਤੋਂ ਬਾਅਦ ਆਏਗਾ ਮੈਜੈਂਟਾ ਕਲਰ, ਇਹ ਵੀ ਬਹੁਤ ਪਿਆਰਾ ਸ਼ੇਡ ਹੈ। ਉਸ ਤੋਂ ਬਾਅਦ ਲੀਫ ਵਾਲਾ ਪ੍ਰਿੰਟ ਆਏਗਾ। ਇਹ ਸਾਰੇ ਇਦਾਂ ਲੱਗਦੇ ਵੀ ਜਿਵੇਂ ਆਪਾਂ ਇਹਨਾਂ ਦੇ ਉੱਪਰ ਪੇਂਟ ਕਰਵਾਇਆ ਹੁੰਦਾ। ਨੈਕਸਟ ਕਲਰ ਆਏਗਾ ਜੀ ਪਰਪਲ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਸੋ ਸਾਰੇ ਹੀ ਸੋਹਣੇ ਸੋਹਣੇ ਕਲਰ ਦਾ ਜਿਹੜੇ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਜੇ ਤੁਸੀਂ ਇਹਨਾਂ ਦੇ ਨਾਲ ਆਪਣੇ ਕੋਲੋਂ ਦੁਪੱਟੇ ਵੀ ਰੈਡੀ ਕਰਵਾਉਣੇ ਆ ਨਾ, ਆਪਾਂ ਦੁਪੱਟੇ ਵੀ ਤੁਹਾਨੂੰ ਰੈਡੀ ਕਰਕੇ ਨਾਲ ਦੇ ਦੇਵਾਂਗੇ। ਇੱਕ ਇਹਦੇ ਵਿੱਚ ਗ੍ਰੀਨ ਕਲਰ ਆਏਗਾ, ਵੀ ਕਲਰ ਬਹੁਤ ਜ਼ਿਆਦਾ ਸੋਹਣਾ। ਸੋ ਹੋਰ ਵੀ ਕਿਸੇ ਤਰ੍ਹਾਂ ਦਾ ਆਪਣੇ ਕੋਲੋਂ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ WhatsApp number ਅਠੱਤਰ ਇੱਕ ਸੌ ਉਣੰਜਾ ਸੰਤਾਲੀ ਬਿਆਲੀ ਤਿੰਨ ਸੰਤਾਲੀ ਦੇ ਉੱਪਰ ਸਾਡੇ ਨਾਲ ਮੈਸੇਜ ਜਾਂ ਕਾਲ 'ਤੇ ਗੱਲ ਕਰ ਸਕਦੇ ਹੋ। ਹੋਰ ਹੈਂਡ ਵਰਕ ਜਾਂ ਮਸ਼ੀਨ ਵਰਕ ਦੇ ਸੂਟ ਵਗੈਰਾ ਰੈਡੀ ਕਰਵਾਉਣੇ ਹੋ, ਉਹ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸ਼ਿਪਿੰਗ ਜਿਹੜੀ ਇਹਨਾਂ ਸੂਟਾਂ ਦੀ ਪੰਜਾਬ ਦੇ ਵਿੱਚ ਬਿਲਕੁਲ ਫ੍ਰੀ ਰਹੇਗੀ। ਸੋ ਕਮੈਂਟ ਕਰਕੇ ਦੱਸਿਓ ਜਰੂਰ ਕਿ ਅੱਜ ਦੇ ਸੂਟ ਸਾਡੇ ਕਿੱਦਾਂ ਦੇ ਲੱਗੇ। ਅੱਜ ਲਈ ਧੰਨਵਾਦ।